ਮੂਹਰੇ ਹੱਥ ਬੰਨ੍ਹਦੀ ਹਾਂ। ਮੈਂ ਸਾਰੇ ਲੋਕਾਂ ਦੇ ਨਾਂ ਲਿਖ ਰੱਖੇ ਆ ਜਿਨ੍ਹਾਂ ਨੇ ਮੈਨੂੰ ਆ 5 ਸਾਲਾਂ 'ਚ ਟੌਰਚਰ ਕੀਤਾ, 10 ਸਾਲਾਂ 'ਚ ਸਾਰਿਆਂ ਦੇ ਨਾਂ ਲਿਖ ਰੱਖੇ ਆ। ਮੈਂ ਤੁਹਾਨੂੰ ਦੇ ਦੂੰ। ਜਿੱਦਣ ਮੈਨੂੰ ਕੁਝ ਹੋ ਗਿਆ, ਜਿੱਦਣ ਮੈਂ ਸੁਸਾਈਡ ਕਰ ਲਿਆ, ਉਹ ਬੰਦੇ ਗੁਨਾਹਗਾਰ ਹੋਣਗੇ। ਇਹ ਜੀ ਆਪਦੇ ਭਰਾਵਾਂ ਨਾਲ ਸੌਂਦੀ ਹੈ। ਦਰ ਫਿੱਟੇ ਮੂੰਹ ਮਰ ਜਾਓ ਜੇ ਤੁਹਾਨੂੰ ਤੁਹਾਡੀ ਮਾਂ ਨੇ ਜਨਮ ਦਿੱਤਾ ਹੈ, ਹਨਾ, ਕਿਸੇ ਸੁਲੱਖਣੀ ਨੇ ਜਨਮ ਦਿੱਤਾ ਹੈ, ਤੇ ਫਿਰ ਤਾਂ ਖਤਮ ਹੀ। ਛੱਡ ਦੋ, ਲਾਈਨ ਛੱਡ ਦੋ, ਲਾਈਨ ਛੱਡ ਦੋ। ਮੇਰਾ ਸੈਲੀਬ੍ਰਿਟੀ ਬਣਨਾ ਹੀ ਗੁਨਾਹ ਬਣ ਗਿਆ। ਫਿਰ ਮੈਨੂੰ ਕੋਈ ਦੁੱਖ ਨਹੀਂ। ਮੈਂ ਸਾਰੀ ਉਮਰ ਇਲਜ਼ਾਮ ਸਹਿੰਦੀ ਆਈ ਹਾਂ ਜੀ, ਹਨਾ। ਸਾਹਮਣੇ ਬੈਠੇ ਸਰੋਤਿਆਂ ਤੋਂ ਵੀ ਇਲਜ਼ਾਮ ਸਹਿੰਦੀ ਆਈ ਹਾਂ। ਜਦੋਂ ਅਸੀਂ ਕੋਈ ਪੋਸਟ ਪਾ ਦਿੰਦੇ ਹਾਂ, ਥੱਲੇ ਕਮੈਂਟਾਂ 'ਚ ਵੀ ਇਲਜ਼ਾਮ ਸਹਿੰਦੀ ਆਈ ਹਾਂ। ਜਦੋਂ ਗੱਲ ਮੇਰੀ ਬੱਚੀ ਤੇ ਆ ਗਈ ਵੀ ਉਹ ਨਜਾਇਜ਼ ਹੈ।
Social media ਦੀ ਦੁਨੀਆ ਵੀ ਕਮਾਲ ਹੈ। ਕੋਈ ਗੱਲ ਉੱਡਦੀ ਹੈ ਕਿਸੇ ਮਸ਼ਹੂਰ ਬੰਦੇ ਬਾਰੇ ਤੇ ਬਸ ਲੋਕ ਸੱਚ ਝੂਠ ਦੇਖੇ ਬਿਨਾਂ ਹੀ ਅੱਗੇ ਤੁਰੀ ਜਾਂਦੇ ਨੇ।
ਹਾਂਜੀ। ਬਿਲਕੁਲ ਬਿਲਕੁਲ।
ਅੱਜ ਆਪਾਂ ਨਾ ਇੱਕ ਖਾਸ ਇੰਟਰਵਿਊ ਦੇਖੀ SMTV ਦੇ। ਇਹ ਇੱਕ ਜਾਣਿਆ ਪਛਾਣਿਆ ਪਲੇਟਫਾਰਮ ਹੈ। ਉੱਥੇ ਪੰਜਾਬੀ ਗਾਇਕਾ ਜਸਵਿੰਦਰ ਬਰਾੜ ਨੇ ਆਪਣੇ ਤਜਰਬੇ ਦੱਸੇ ਨੇ।
ਅੱਛਾ।
ਕਿਵੇਂ ਉਹਨਾਂ ਨੂੰ ਮਤਲਬ ਲਗਾਤਾਰ ਨਿਸ਼ਾਨਾ ਬਣਾਇਆ ਗਿਆ, ਟਰੋਲਿੰਗ ਹੋਈ, ਨਿੱਜੀ ਹਮਲੇ ਹੋਏ ਤੇ ਇਸ ਸਭ ਦਾ ਅਸਰ ਕੀ ਪਿਆ ਉਹਨਾਂ ਦੀ ਜ਼ਿੰਦਗੀ ਤੇ, ਮਾਨਸਿਕ ਸਿਹਤ ਤੇ। ਚਲੋ ਇਸ ਮਾਮਲੇ ਨੂੰ ਥੋੜਾ, ਕੀ ਕਹਿੰਦੇ ਨੇ, ਖੋਲ ਕੇ ਦੇਖਦੇ ਹਾਂ।
ਹਾਂਜੀ, ਇਹ ਵਾਕਈ ਬਹੁਤ ਗੰਭੀਰ ਗੱਲ ਹੈ। ਸਭ ਤੋਂ ਵੱਡੀ ਚਿੰਤਾ ਵਾਲੀ ਗੱਲ ਇਹ ਹੈ ਕਿ ਆਨਲਾਈਨ ਹਮਲੇ ਨਾ ਬਹੁਤ ਨਿੱਜੀ ਹੋ ਜਾਂਦੇ ਨੇ।
ਸਹੀ ਗੱਲ ਹੈ।
ਮਤਲਬ ਲੋਕ ਕਿਸੇ ਦੇ ਕਿਰਦਾਰ ਤੇ, ਉਹਦੀ ਪਰਸਨਲ ਲਾਈਫ ਤੇ, ਇੱਥੋਂ ਤੱਕ ਕਿ ਪਰਿਵਾਰਿਕ ਰਿਸ਼ਤਿਆਂ ਤੇ ਵੀ ਸਵਾਲ ਚੁੱਕ ਦਿੰਦੇ ਨੇ, ਉਹ ਵੀ ਬਿਨਾਂ ਕਿਸੇ ਸਬੂਤ ਦੇ।
ਹਾਂਜੀ, ਬਿਨਾਂ ਸੋਚੇ ਸਮਝੇ।
ਤੇ ਜਿਵੇਂ ਇੰਟਰਵਿਊ 'ਚ ਦੱਸਿਆ ਗਿਆ, ਜਸਵਿੰਦਰ ਬਰਾੜ ਤੇ ਜਿਹੜੇ ਇਲਜ਼ਾਮ ਲੱਗੇ, ਉਹ ਸਿਰਫ ਉਹਨਾਂ ਦੇ ਕੰਮ ਬਾਰੇ ਨਹੀਂ ਸੀ।
ਅੱਛਾ।
ਉਹ ਬਹੁਤ ਜ਼ਿਆਦਾ ਮਤਲਬ ਘਿਨੌਣੇ ਤੇ ਨਿੱਜੀ ਸੀ। ਜਿਵੇਂ ਉਹਨਾਂ ਦੇ ਆਪਣੇ ਪਰਿਵਾਰ ਦੇ ਮੈਂਬਰਾਂ ਨਾਲ ਹੀ ਗਲਤ ਸਬੰਧਾਂ ਦੇ ਦੋਸ਼ ਲਾ ਦਿੱਤੇ।
ਹੱਦ ਹੋ ਗਈ।
ਇਹ ਤਾਂ ਸਿੱਧਾ ਮਤਲਬ ਬੰਦੇ ਦੀ ਰੂਹ ਤੇ ਸੱਟ ਮਾਰਨ ਵਾਲੀ ਗੱਲ ਹੈ।
ਬਿਲਕੁਲ। ਤੇ ਇਹ ਕੋਈ ਇੱਕ ਅੱਧਾ ਇਲਜ਼ਾਮ ਨਹੀਂ ਸੀ, ਹੈ ਨਾ? ਪੂਰਾ ਸਿਲਸਿਲਾ ਚੱਲਿਆ। ਜੇ ਆਪਾਂ ਦੇਖੀਏ, ਪਹਿਲਾਂ ਤਾਂ ਉਹਨਾਂ ਦੇ ਇੱਕ ਰਿਸ਼ਤੇਦਾਰ, ਕੋਈ ਭਾਣਜਾ ਸੀ, ਉਹਨੇ ਕੋਈ ਫਰਾਡ ਕੀਤਾ।
ਹਾਂਜੀ।
ਤੇ ਉਹਦੇ ਲਈ ਇਹਨਾਂ ਨੂੰ ਜ਼ਿੰਮੇਵਾਰ ਠਹਿਰਾਉਣ ਦੀ ਕੋਸ਼ਿਸ਼ ਹੋਈ। ਹੈਰਾਨੀ ਦੀ ਗੱਲ ਇਹ ਕਿ ਉਸ ਭਾਣਜੇ ਨੂੰ ਤਾਂ 8 ਸਾਲ ਪਹਿਲਾਂ ਪਰਿਵਾਰ ਨੇ ਬੇਦਖਲ ਕਰਤਾ ਸੀ।
ਅੱਛਾ, 8 ਸਾਲ ਪਹਿਲਾਂ?
ਹਾਂਜੀ, ਪਰ ਗੱਲ ਇੱਥੇ ਨਹੀਂ ਰੁਕੀ। ਫਿਰ ਉਹਨਾਂ ਦੇ ਆਪਣੇ ਹੀ ਪੁੱਤਰ ਆਪਣੇ ਭਰਾਵਾਂ ਨਾਲ ਗਲਤ ਸੰਬੰਧਾਂ ਦੇ, ਮਤਲਬ ਸੋਚ ਕੇ ਵੀ ਡਰ ਲੱਗਦਾ ਹੈ, ਐਦਾਂ ਦੇ ਇਲਜ਼ਾਮ ਲਾਏ।
ਬਹੁਤ ਭਿਆਨਕ। ਤੇ ਹੋਰ ਸੁਣੋ, ਉਹਨਾਂ ਦੀ ਧੀ ਦੇ ਜਨਮ ਨੂੰ ਲੈ ਕੇ ਵੀ ਕਿੰਨਾ ਕੁਝ ਕਿਹਾ ਗਿਆ।
ਅੱਛਾ।
ਕੀ ਕਿਹਾ ਗਿਆ?
ਕਿ ਬੱਚੀ ਨਾਜਾਇਜ਼ ਹੈ ਜਾਂ ਮੁੱਲ ਲਈ ਹੈ। ਮਤਲਬ ਤੁਸੀਂ ਸੋਚੋ, ਇੱਕ ਮਾਂ ਲਈ ਇਹ ਸੁਣਨਾ ਕਿੰਨਾ ਔਖਾ ਹੋਊਗਾ।
ਬਹੁਤ ਜ਼ਿਆਦਾ। ਤੇ ਨਾਲੇ ਉਹਨਾਂ ਦੇ ਪਤੀ ਦੇ ਕੰਮ ਨੂੰ ਲੈ ਕੇ ਵੀ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ।
ਉਹਨਾਂ ਨੂੰ ਸਿਰਫ ਡਰਾਈਵਰ ਕਹਿ ਕੇ, ਮਤਲਬ ਪਰਿਵਾਰ ਦਾ ਸਟੇਟਸ ਘਟਾਉਣ ਦੀ ਕੋਸ਼ਿਸ਼।
ਇਹ ਤਾਂ ਮਤਲਬ ਬਹੁਤ ਹੀ ਦੁਖਦਾਈ ਹੈ। ਪਰ ਇਹ ਸਿਰਫ ਆਮ ਲੋਕ ਸੀ ਜਿਹੜੇ ਐ ਟਰੋਲ ਕਰ ਰਹੇ ਸੀ ਜਾਂ ਕੋਈ ਹੋਰ ਵੀ ਸੀ?
ਦੇਖੋ ਜੀ, ਇੰਟਰਵਿਊ 'ਚ ਇੱਕ ਹੋਰ ਪਰਤ ਸਾਹਮਣੇ ਆਈ। ਜਸਵਿੰਦਰ ਬਰਾੜ ਨੇ ਦੱਸਿਆ ਕਿ ਇਹ ਸਿਰਫ ਅਣਜਾਣ ਲੋਕ ਨਹੀਂ ਸੀ। ਇੰਡਸਟਰੀ ਦੇ ਅੰਦਰ ਦੇ ਵੀ ਕੁਝ ਲੋਕ ਸੀ ਜਿਹੜੇ ਮੂੰਹ ਤੇ ਤਾਂ ਬੜਾ ਸਤਿਕਾਰ ਦਿੰਦੇ ਸੀ, ਪਰ ਪਿੱਠ ਪਿੱਛੇ ਮਜ਼ਾਕ ਉਡਾਉਂਦੇ ਸੀ।
ਹਾਂਜੀ ਹਾਂਜੀ
ਇਹ ਦੋਗਲਾਪਣ ਹੋਰ ਵੀ ਤਕਲੀਫ ਦਿੰਦਾ ਹੈ ਨਾ।
ਸਹੀ ਗੱਲ ਹੈ, ਬਹੁਤ ਬੁਰਾ ਲੱਗਦਾ ਹੋਣਾ।
ਤੇ ਹੱਦ ਤਾਂ ਉਦੋਂ ਹੋ ਗਈ ਜਦੋਂ ਸਿੱਧੂ ਮੂਸੇਵਾਲਾ ਨੇ ਉਹਨਾਂ ਨੂੰ ਹੌਸਲਾ ਦਿੱਤਾ,
ਬੂਫਰਾਂ ਉੱਤੇ ਮਿਰਜ਼ਾ ਗਾਉਂਦੀ ਸੁਣ ਜਸਵਿੰਦਰ ਬਰਾੜ ਕੁੜੇ।
ਉਹਨਾਂ ਦੇ ਕਰੀਅਰ ਨੂੰ ਮੋੜ ਲੀਹ ਤੇ ਲਿਆਂਦਾ, ਤਾਂ ਲੋਕਾਂ ਨੇ ਇਹ ਕਹਿਣਾ ਸ਼ੁਰੂ ਕਰਤਾ ਕਿ ਇਹ ਤਾਂ ਸਿੱਧੂ ਦਾ ਨਾਮ ਵਰਤ ਕੇ ਹਮਦਰਦੀ ਲੈ ਰਹੇ ਨੇ।
ਵਾਹ, ਮਤਲਬ ਜਿੱਧਰੋਂ ਵੀ ਦੇਖੋ ਨਿਸ਼ਾਨਾ ਹੀ ਬਣਾਇਆ ਜਾ ਰਿਹਾ ਸੀ। ਤਾਂ ਫਿਰ ਇਹ ਸਾਰੀ ਗੱਲ ਦਾ ਨਿਚੋੜ ਕੀ ਨਿਕਲਿਆ? ਇਹ ਸਾਰੀ ਕਹਾਣੀ ਕੀ ਦੱਸਦੀ ਹੈ ਸਾਨੂੰ?
ਦੇਖੋ, ਸਿੱਧਾ ਜਿਹਾ ਮਤਲਬ ਇਹ ਹੈ ਕਿ ਸੋਸ਼ਲ ਮੀਡੀਆ ਤੇ ਜਿਹੜੀ ਨੈਗੇਟਿਵਿਟੀ ਹੈ, ਬੇਬੁਨਿਆਦ ਗੱਲਾਂ ਨੇ, ਇਹ ਕਿਸੇ ਵੀ ਬੰਦੇ ਨੂੰ, ਖਾਸ ਕਰਕੇ ਜਿਹੜਾ ਪਬਲਿਕ ਲਾਈਫ 'ਚ ਹੈ, ਉਹਨੂੰ ਅੰਦਰੋਂ ਤੋੜ ਸਕਦੀਆਂ ਨੇ।
ਹੂੰ
Jaswinder Brar ਨੇ ਖੁਦ ਮੰਨਿਆ ਇੰਟਰਵਿਊ 'ਚ ਕਿ ਉਹ ਇਸ ਸਭ ਕਰਕੇ ਬਹੁਤ ਡਿਪਰੈਸ਼ਨ 'ਚ ਰਹੇ।
ਸੱਚੀ?
ਹਾਂਜੀ, ਉਹਨਾਂ ਦੇ ਮਨ 'ਚ ਖੁਦਕੁਸ਼ੀ ਤੱਕ ਦੇ ਖਿਆਲ ਆਏ। ਉਹਨਾਂ ਕਿਹਾ ਸਭ ਤੋਂ ਵੱਧ ਦੁੱਖ ਉਦੋਂ ਹੋਇਆ ਜਦੋਂ ਗੱਲ ਬੱਚਿਆਂ ਤੇ ਆ ਗਈ।
ਹਾਂ, ਇਹ ਤਾਂ ਸਮਝ ਆਉਂਦਾ ਹੈ। ਬੱਚਿਆਂ ਦੀ ਗੱਲ ਆਵੇ ਤਾਂ ਮਾਂ ਲਈ ਬਰਦਾਸ਼ਤ ਕਰਨਾ ਬਹੁਤ ਔਖਾ ਹੁੰਦਾ ਹੈ।
ਬਿਲਕੁਲ, ਪਰ ਇਸ ਕਹਾਣੀ 'ਚ ਸਿਰਫ ਦਰਦ ਨਹੀਂ, ਹਿੰਮਤ ਵੀ ਹੈ। ਉਹਨਾਂ ਨੇ ਦੱਸਿਆ ਕਿ ਔਖੇ ਵੇਲੇ ਉਹਨਾਂ ਦਾ ਪਰਿਵਾਰ, ਖਾਸ ਕਰਕੇ ਉਹਨਾਂ ਦੇ ਪਤੀ,
ਉਹੀ ਜਿਨ੍ਹਾਂ ਨੂੰ ਲੋਕ ਡਰਾਈਵਰ ਕਹਿੰਦੇ ਸੀ।
ਹਾਂਜੀ, ਉਹੀ, ਉਹ ਚੱਟਾਨ ਵਾਂਗ ਨਾਲ ਖੜੇ ਰਹੇ ਤੇ ਸਿੱਧੂ ਮੂਸੇਵਾਲਾ ਨੇ ਵੀ ਬਹੁਤ ਹੱਲਾਸ਼ੇਰੀ ਦਿੱਤੀ।
ਚੰਗੀ ਗੱਲ ਹੈ।
ਉਹਨਾਂ ਇਹ ਵੀ ਦੱਸਿਆ ਕਿ ਉਹਨਾਂ ਹਮੇਸ਼ਾ ਮਿਹਨਤ ਕੀਤੀ ਹੈ। ਬੇਟਾ ਬਿਮਾਰ ਸੀ, ਫਿਰ ਵੀ ਕੰਮ ਕਰਦੇ ਰਹੇ, ਕਦੇ ਕਿਸੇ ਅੱਗੇ ਹੱਥ ਨਹੀਂ ਅੱਡਿਆ। ਭਾਵੇਂ ਦੁੱਖ ਬਹੁਤ ਸੀ, ਪਰ ਹਾਰ ਨਹੀਂ ਮੰਨੀ।
ਤੇ ਹੁਣ ਸ਼ਾਇਦ ਇਸ ਸਭ ਤੋਂ ਬਾਅਦ ਉਹਨਾਂ ਨੇ ਆਪਣਾ ਸਟੈਂਡ ਵੀ ਕਲੀਅਰ ਕਰਤਾ ਹੈ ਨਾ?
ਹਾਂਜੀ, ਬਿਲਕੁਲ। ਉਹਨਾਂ ਨੇ ਇੰਟਰਵਿਊ 'ਚ ਸਾਫ਼ ਕਿਹਾ ਕਿ ਬਹੁਤ ਹੋ ਗਿਆ ਹੁਣ, ਜੇ ਕੋਈ ਉਹਨਾਂ ਦੇ ਪਰਿਵਾਰ, ਖਾਸ ਕਰਕੇ ਬੱਚਿਆਂ ਬਾਰੇ ਕੁਝ ਗਲਤ ਬੋਲੂਗਾ, ਤਾਂ ਉਹ ਚੁੱਪ ਨਹੀਂ ਬੈਠਣਗੇ, ਕਾਨੂੰਨੀ ਕਾਰਵਾਈ ਕਰਨਗੇ।
ਤਾਂ ਫਿਰ
ਇੱਕ ਲਕੀਰ ਖਿੱਚ ਦਿੱਤੀ ਹੈ ਉਹਨਾਂ ਨੇ।
ਸਹੀ ਗੱਲ ਹੈ। ਇਹ ਸਾਰੀ ਗੱਲਬਾਤ ਸੁਣ ਕੇ ਨਾ ਬੰਦਾ ਸੋਚਣ ਤੇ ਮਜਬੂਰ ਹੋ ਜਾਂਦਾ ਹੈ।
ਬਿਲਕੁਲ, ਤੇ ਸ਼ਾਇਦ ਸਾਨੂੰ ਸਾਰਿਆਂ ਨੂੰ ਇੱਕ ਸਵਾਲ ਪੁੱਛਣਾ ਚਾਹੀਦਾ ਹੈ ਆਪਣੇ ਆਪ ਨੂੰ।
ਇਹ ਸਵਾਲ?
ਕਿ ਜਦੋਂ ਅਸੀਂ ਸੋਸ਼ਲ ਮੀਡੀਆ ਤੇ ਬਿਨਾਂ ਸੋਚੇ ਕਿਸੇ ਬਾਰੇ ਕੁਝ ਲਿਖਦੇ ਹਾਂ, ਕੋਈ ਪੋਸਟ ਸ਼ੇਅਰ ਕਰਦੇ ਹਾਂ, ਕੀ ਅਸੀਂ ਇੱਕ ਮਿੰਟ ਲਈ ਸੋਚਦੇ ਹਾਂ ਕਿ ਸਾਡੇ ਸ਼ਬਦਾਂ ਦਾ ਉਸ ਬੰਦੇ ਦੀ ਅਸਲ ਜ਼ਿੰਦਗੀ ਤੇ ਕੀ ਅਸਰ ਪਊਗਾ? ਉਹਦੀ ਮਾਨਸਿਕ ਸ਼ਾਂਤੀ ਤੇ, ਉਹਦੇ ਪਰਿਵਾਰ ਤੇ, ਖਾਸ ਕਰਕੇ ਉਦੋਂ ਜਦੋਂ ਸਾਨੂੰ ਉਹਦੇ ਅੰਦਰਲੇ ਦੁੱਖਾਂ ਦਾ, ਉਹਦੇ ਸੰਘਰਸ਼ਾਂ ਦਾ ਸ਼ਾਇਦ ਕੱਖ ਵੀ ਨਾ ਪਤਾ ਹੋਵੇ। ਇਹ ਇੱਕ ਅਜਿਹਾ ਸਵਾਲ ਹੈ ਜਿਸ ਤੇ ਸੋਚਣਾ ਬਹੁਤ ਜ਼ਰੂਰੀ ਹੈ।